ਅੰਮ੍ਰਿਤਸਰ ਵਿੱਚ ਮਜੀਠਾ ਰੋਡ ਵਿਖੇ ਇੱਕ ਬਜ਼ੁਰਗ ਵਿਅਕਤੀ ਦਾ ਕੀਤਾ ਗਿਆ ਕਤਲ। ਦੱਸਿਆ ਜਾ ਰਿਹਾ ਹੈ ਕਿ ਬਜ਼ੁਰਗ ਵਿਅਕਤੀ ਦੀ ਉਮਰ ਪਚੱਤਰ ਸਾਲ ਦੇ ਸੀ ਕਰੀਬ। ਘਰ ਵਿੱਚ ਰਹਿੰਦਾ ਸੀ ਬਜ਼ੁਰਗ ਇਕੱਲਾ। ਦਰਅਸਲ ਦੱਸ ਦਈਏ ਕਿ ਅੰਮ੍ਰਿਤਸਰ ਦੇ ਮਜੀਠਾ ਰੋਡ ਇਲਾਕੇ ਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਦੇ ਕਤਲ ਕਰਨ ਦੀ ਘਟਨਾ ਸਾਹਮਣੇ ਆਈ। ਦੱਸਿਆ ਜਾ ਰਿਹਾ ਹੈ ਕਿ ਘਰ ਦੇ ਅੰਦਰ ਵੜ ਕੇ ਕਰੀਬ ਦੋ ਨੌਜਵਾਨਾਂ ਵੱਲੋਂ ਇਸ ਅੰਜਾਮ ਦਿੱਤਾ ਗਿਆ ਹੈ। ਉੱਥੇ ਬਜ਼ੁਰਗ ਦੇ ਹੱਥ ਪੈਰ ਤੇ ਮੂੰਹ ਬੰਨ੍ਹ ਕੇ ਉਸ ਦਾ ਕਤਲ ਕੀਤਾ ਗਿਆ ਹੈ। ਪਤਾ ਲਗਾਇਆ ਜਾ ਰਿਹਾ ਹੈ ਕਿ ਕਤਲ ਲੁੱਟ ਦੀ ਨੀਅਤ ਹੈ ਜਾਂ ਫਿਰ ਕੋਈ ਪੁਰਾਣੀ ਰੰਜਿਸ਼ ਦੇ ਮਾਮਲੇ ਕਰਕੇ ਹੈ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਉੱਥੋਂ ਦੇ ਲੋਕਾਂ ਨੇ ਦੱਸਿਆ ਹੈ ਕਿ ਦੇਰ ਰਾਤ ਆਰੀ ਦੇ ਨਾਲ ਕਿਸੇ ਚੀਜ਼ ਨੂੰ ਕੱਟਣ ਦੀ ਆਵਾਜ਼ ਆ ਰਹੀ ਸੀ। ਜਦ ਉੱਠ ਕੇ ਵੇਖਿਆ ਤਾਂ ਸਾਨੂੰ ਪਹਿਲਾਂ ਕੋਈ ਨਜ਼ਰ ਨਹੀਂ ਆਇਆ ਤੇ ਉਸ ਤੋਂ ਬਾਅਦ ਵੇਖਿਆ ਤਾਂ ਇੱਕ ਬੰਦਾ ਬਾਹਰ ਨੂੰ ਜਾਂਦਾ ਨਜ਼ਰ ਆਇਆ। ਜਦ ਆਪਣੇ ਨਾਲ ਦੇ ਘਰ ਵੱਲ ਦੀ ਝਾਤੀ ਮਾਰੀ ਤਾਂ ਇੱਕ ਹੋਰ ਬੰਦਾ ਸਾਨੂੰ ਦਿਖਾਈ ਦਿੱਤਾ ਤੇ ਜਦੋਂ ਅਸੀਂ ਤਾਲਾ ਤੋੜ ਕੇ ਅੰਦਰ ਵੇਖਿਆ ਤੇ ਸਾਡੇ ਪੜੋਸੀ ਬਜ਼ੁਰਗ ਵਿਜੇ ਖੰਨਾ, ਜਿਸ ਦਾ ਨਾਮ
ਉਹ ਅਸੀਂ ਸਵੇਰੇ ਆਏ ਹਾਂ, ਬਸ ਸਵੇਰੇ ਪਤਾ ਲੱਗਾ ਸਾਨੂੰ, ਸਾਢੇ ਕੁ- ਸਾਢੇ ਕੁ ਚਾਰ ਵਜੇ ਪਤਾ ਲੱਗਾ ਕਿ ਕੋਈ ਆਵਾਜ਼ ਆਈ ਹੈ ਤੇ ਫਿਰ ਅਸੀਂ ਬੂਹਾ ਬੂਹਾ ਖੜਕਾਇਆ, ਕਿਸੇ ਨੇ ਖੋਲ੍ਹਿਆ ਨਹੀਂ ਦਰਵਾਜ਼ਾ ਫਿਰ।
ਕਿਹੜੀ ਜਗ੍ਹਾ ਹੈ?
ਇਹ ਮਜੀਠਾ ਰੋਡ, ਗੋਪਾਲ ਨਗਰ, ਤਿੰਨ ਨੰਬਰ ਗਲੀ।
ਹਾਂਜੀ, ਤੁਸੀਂ ਇੱਥੇ ਰਹਿੰਦੇ ਜੀ?
ਆ ਤਿੰਨ ਘਰ ਛੱਡ ਕੇ ਦਿੰਦੇ।
ਅੱਛਾ, ਤੇ ਕੀ ਗੱਲਬਾਤ, ਕੌਣ ਹੈ ਇੱਥੇ ਇਕੱਲਾ ਬੰਦਾ ਰਹਿੰਦਾ ਹੈ? ਕੀ ਗੱਲਬਾਤ ਹੈ ਇੱਥੇ?
ਇੱਥੇ ਨਾਲ ਦੇ ਘਰ ਵੀ ਕੋਈ ਆਵਾਜ਼ ਆਈ ਸੀ ਕਿਸੇ ਨੂੰ ਸਾਢੇ ਕੁ ਚਾਰ ਵਜੇ ਦੇ, ਕੋਈ ਆ- ਆਰੀ ਆਰੀ ਮਾਰਦਾ ਪਿਆ ਕੋਈ ਇਸ ਜਗ੍ਹਾ ਤੇ।
ਹਾਂਜੀ। ਅੱਛਾ।
ਤੇ ਫਿਰ ਉਹ ਮ- ਆਵਾਜ਼ ਵੂਜ਼ ਲਗਾਈ ਕਿਸੇ ਨੇ, ਪਰ ਕੋਈ ਆਇਆ ਨਹੀਂ ਬਾਹਰ।
ਠੀਕ।
ਤੇ ਫਿਰ ਥੋੜ੍ਹੀ ਦੇਰ ਬਾਅਦ ਉਹਨਾਂ ਨੇ ਜਦੋਂ ਅਹ, ਦੇਖਿਆ ਔਰ ਕੈਮਰਾ, ਤੇ ਫਿਰ ਕੈਮਰੇ ਤੋਂ ਬਾਹਰ ਨਿਕਲਦੇ ਪਏ ਸੀ ਉੱਥੋਂ।
ਹੂੰ।
ਦਸ ਮਿੰਟ ਬਾਅਦ ਇੱਕ ਲੜਕਾ ਪਹਿਲਾਂ ਅੰਦਰ ਆਇਆ ਸੀ ਤੇ ਦਸ ਮਿੰਟ ਬਾਅਦ ਹੀ ਬਾਹਰ ਨਿਕਲ ਗਿਆ।
ਇਕੱਲਾ ਲੜਕਾ ਹੈ?
ਸੈਕਿੰਡ ਇੱਕ ਹੋਰ ਲੜਕਾ ਹੈਗਾ ਸੀ, ਉਹ ਇੱਧਰੋਂ ਦੀ ਸ਼ਾਇਦ ਬਾਹਰ ਨਿਕਲ ਕੇ ਇੱਧਰ ਇੱਧਰ ਐਂਟਰ ਨਿਕਲ ਗਿਆ ਇਸ ਰਸਤੇ।
ਠੀਕ। ਤੇ ਅੰਦਰ ਕੌਣ ਰਹਿੰਦਾ ਸੀ?
ਅੰਦਰ ਅੰਕਲ ਇੱਕ ਹੈਗੇ ਸੀ ਵਿਜੇ ਖੰਨਾ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਸੱਤਰ ਸਾਲ, ਸੱਤਰ ਇਅਰ ਦੇ।
ਤੇ ਬਾਕੀ ਪਰਿਵਾਰ?
ਉਹਨਾਂ ਦੇ ਬਾਹਰ ਹੁੰਦੇ ਆ ਬੇਟੇ ਦੋ।
ਇਹਨਾਂ ਦੇ ਘਰ ਸੀਸੀਟੀਵੀ ਲੱਗੇ ਆ?
ਇਹਨਾਂ ਦੇ ਸੀਸੀਟੀਵੀ ਬਾਹਰ ਗਲੀ ਤੇ ਹੈਗਾ, ਕੋਈ ਵੀ ਖਰਾਬ ਹੈਗਾ। ਤੇ ਲੜਕੀਆਂ ਦੋ ਹੋ ਗਏ ਇਹਨਾਂ ਦੇ ਬਾਹਰ ਰਹਿੰਦੇ, ਲੜਕੀਆਂ ਵੀ ਦੋ, ਉਹ ਵੀ ਬਾਹਰ ਆ, ਮੈਰਿਡ ਹੈਗੇ।
ਹਾਂਜੀ, ਠੀਕ।
ਬਸ ਹੋਰ ਬਾਕੀ ਹੁਣ ਪੁਲਿਸ ਆਈ ਫਿਰ ਬਾਅਦ ਚੋਂ ਅੱਠ ਵਜੇ, ਸਾਢੇ ਅੱਠ ਵਜੇ, ਜਦੋਂ ਅਸੀਂ ਤਾਲਾ ਤੁਲਾ ਵੇਖਿਆ ਅੰਦਰ ਕੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤੇ ਫਿਰ ਟੱਪ ਕੇ ਗਏ ਤੇ ਵੇਖਿਆ ਅੰਦਰ ਪਏ ਹੋਏ ਸੀ, ਡੈਥ ਹੋਈ ਸੀ ਇਹਨਾਂ ਦੀ।
ਪੁਲਿਸ ਆਈ?
ਪਏ ਸੀ ਬੈੱਡ ਦੇ ਨਾਲ ਹੀ, ਮਤਲਬ ਮੂੰਹ ਵਗੈਰਾ ਬੰਨਿਆ ਹੋਇਆ ਸੀ ਇਹਨਾਂ ਦਾ।
ਅੱਛਾ, ਲੁੱਟ ਦੀ ਨੀਅਤ ਨਾਲ ਕੀਤਾ ਗਿਆ?
ਤੇ ਲੁੱਟ ਹੋ ਸਕਦੀ ਹੈ, ਰੰਜਿਸ਼ ਹੋ ਸਕਦੀ ਹੈ ਆਪਣੀ, ਪਤਾ ਨਹੀਂ ਹੈ ਵੇਖੋ ਕੀ ਹੁੰਦਾ।
ਇਹ ਨੌਕਰੀ ਵਗੈਰਾ ਕਰਦੇ ਸੀ?
ਨਹੀਂ ਨਹੀਂ, ਇਹ ਫ੍ਰੀ ਸੀ, ਮਤਲਬ ਘਰ ਹੀ ਸੀ, ਨੌਕਰੀ ਵਗੈਰਾ ਨਹੀਂ ਕਰਦੇ ਸੀ।
ਠੀਕ।
ਕਿ ਇੱਥੇ ਇੱਕ ਸੀਨੀਅਰ ਸਿਟੀਜ਼ਨ ਨੇ by the name of Vijay Khanna, ਅ, ਉਹਨਾਂ ਦੀ ਜਿਹੜੀ ਹੈਗੀ ਉੱਥੇ ਘਰੇ ਦਰਵਾਜ਼ਾ ਨਹੀਂ ਖੋਲ੍ਹਦੇ ਪਏ, and then immediately the police party reach the spot ਤੇ ਉੱਥੇ ਆ ਕੇ ਸਾਨੂੰ ਇਹ ਪਤਾ ਚੱਲਿਆ ਕਿ ਅ, ਰਾਤ ਵੇਲੇ ਇਹਨਾਂ ਦਾ ਇੱਕ ਮਰਡਰ ਹੀ ਲੱਗਦਾ ਹੈ, ਪ੍ਰਾਈਮਾ ਫੇਸੀ ਉਹ ਮਰਡਰ ਹੋ ਗਿਆ। So we are working on all the leads ਤੇ ਦੇਖਦੇ ਹਾਂ ਜੀ, ਇਹ 'ਚ ਬਹੁਤ ਛੇਤੀ ਕਰ ਲਾਂਗੇ।
ਲੁੱਟ ਲੁੱਟ ਵੀ ਕੀਤੀ ਗਈ ਹੈ? ਕੀ ਹੈ
ਦੇਖੋ ਜੀ, ਹਲੇ ਤੇ ਬਹੁਤ ਪ੍ਰਾਇਮਰੀ ਇੱਕ ਇਨਵੈਸਟੀਗੇਸ਼ਨ ਹੈ, ਤੁਸੀਂ ਵੀ ਸਾਰੇ ਇੱਥੇ ਹੀ ਹੈਗੇ ਹੋ and we have also just arrived, so ਜੋ ਵੀ ਲੀਡਸ ਆਊਗੀ, we are working on all the angles.
ma'am, ਕੀ ਤਰੀਕਾ ਕੀ ਤਰੀਕਾ ਕੀ ਅਪਣਾਇਆ ਉਹਨਾਂ ਨੇ ਮਰਡਰ ਕਰਨ
ਕਿੰਨੇ ਨੌਜਵਾਨ? ਇਸ ਤਰ੍ਹਾਂ ਮੂੰਹ ਮਾ ਬੰਨਿਆ ਗਿਆ ਕਿ ਦੱਸਿਆ ਜਾ ਰਿਹਾ?
We are working on all the angles ਜੀ, ਔਰ ਜੋ ਵੀ ਹੋਗਾ, ਜੋ ਵੀ ਬੰਦਾ ਹੋਗਾ, ਆਪਾਂ ਫੜ ਲਾਂਗੇ।
ਉਮਰ ਕਿੰਨੀ ਹੈ?
ਅੱਛਾ, ਦੋ ਪਾਸਿਓਂ ਐਂਟਰ ਹੋਣ ਦੀ ਕੋਸ਼ਿਸ਼ ਕੀਤੀ ਗਈ, ਇੱਧਰੋਂ ਵੀ ਬਾਰੀ ਟੁੱਟੀ ਹੈ, ਦੂਸਰੇ ਪਾਸੋਂ ਵੀ। ਕਹਿੰਦੇ ਵੀ ਦੋ ਜਣੇ ਆਏ ਸੀ, ਜਿਹੜੇ ਇਲਾਕਾ ਨਿਵਾਸੀ ਕਹਿ ਰਹੇ ਨੇ, ਕੀ ਦੋ ਜਣੇ ਆਏ?
ਦੇਖੋ, ਪ੍ਰਾਈਮਾ ਫੇਸੀ ਫੋਰਸਡ ਐਂਟਰੀ ਲੱਗਦੀ ਪਈ ਹੈ, ਬਟ ਬਾਕੀ ਤਾਂ ਸਾਰਾ ਕੁਝ ਡਿਟੇਲਸ, ਹਰ ਇੱਕ ਕੇਸ 'ਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਹੈਗੀਆਂ, ਸੋ ਆਪਾਂ ਹਲੇ ਹਰ ਇੱਕ ਲੀਡ ਤੇ ਵਰਕ ਕਰਦੇ ਪਏ, ਜੋ ਵੀ ਹੁੰਦਾ ਆਪਾਂ ਸ਼ੇਅਰ ਕਰਾਂਗੇ
ਜੀ।
ਉਮਰ
ਇਹਨਾਂ ਦੀ ਉਮਰ ਕਿੰਨੀ ਇਹਨਾਂ ਦੀ
ਤੁਹਾਡੇ।
ਉਮਰ ਕਿੰਨੀ ਹੈ ਤੇ
ਉਮਰ ਕਿੰਨੀ ਹੈ, ਨਾਮ
ਸੈਵਨਟੀ
ਬੱਚੇ ਕਿੱਥੇ ਰਹਿੰਦੇ?
ਕੀ ਹੈ, ਬੱਚੇ ਕਿੰਨੇ?
ਏਟ ਇਅਰਸ ਇਹਨਾਂ ਦੀ ਉਮਰ ਹੈਗੀ। ਇਹਨਾਂ ਦੇ ਬੱਚੇ ਬਾਹਰ ਰਹਿੰਦੇ ਆ ਜੀ, ਇੱਥੇ ਇਕੱਲੇ ਰਹਿੰਦੇ ਸੀ।
ਠੀਕ।
ਮੈਡਮ, ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਵੱਲੋਂ ਜੀ ਇਹੀ ਹੈ ਕਿ ਆਪਾਂ ਕੇਸ ਟ੍ਰੇਸ ਕਰਾਂਗੇ, ਜਿਹੜੇ ਬੰਦਾ ਹੈ ਇਹਦੇ ਅ, ਜੋ ਵੀ ਦੋਸ਼ੀ ਹੈ ਉਹਨੂੰ ਫੜ ਕੇ ਅੰਦਰ ਦੇਵਾਂਗੇ ਜੀ।
ਮੈਨੂੰ ਪਤਾ ਲੱਗਦਾ ਕਿੰਨੇ ਨੌਜਵਾਨ ਜਿਹੜੇ ਐਂਟਰ ਹੋਏ ਸੀ?
ਐਜ਼ I said ਕਿ ਬਿਲਕੁਲ ਇੱਕ ਪ੍ਰੀਲਿਮਿਨਰੀ ਇਨਫੋਰਮੇਸ਼ਨ ਹੈ, ਅਭੀ ਅੱਧਾ ਘੰਟਾ ਪਹਿਲਾਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ, ਆਪਾਂ ਕਰਦੇ ਪਏ।
ਵੈਸੇ ਹੁਣ ਤੱਕ ਦੀ ਜਾਂਚ ਦੇ ਵਿੱਚ ਥੋੜਾ ਇਹਨਾਂ ਕੀ ਸਾਹਮਣੇ ਆਇਆ ਕਿ ਮ- ਰੰਜਿਸ਼ ਹੈ ਜਾਂ ਫਿਰ ਲੁੱਟ ਦਾ ਇਰਾਦਾ, ਥੋੜਾ ਬਹੁਤਾ
ਥੋੜਾ ਬਹੁਤਾ ਡਿਟੇਲ
ਮੈਡਮ,
ਕੀ ਪਤਾ ਲੱਗਾ?
ਦੱਸ ਦਿਓ।
ਦੇਖੋ, ਪ੍ਰਾਇਮਰੀਲੀ ਇਹੀ ਪਤਾ ਲੱਗਦਾ ਪਿਆ ਕਿ ਫੋਰਸਡ ਐਂਟਰੀ ਹੈ, ਬੰਦੇ ਇੱਕ ਜਾਂ ਦੋ ਵੀ ਹੋ ਸਕਦੇ ਨੇ ਔਰ ਬਾਕੀ ਜੋ ਵੀ ਇਨਫੋਰਮੇਸ਼ਨ ਆਂਦੀ ਹੈ ਆਪਾਂ ਦੱਸਾਂਗੇ।
ਕੋਈ ਸਮਾਨ ਕੋਈ ਚੋਰੀ?
ਠੀਕ।